ਸੰਭਲ ਜੀਤ ਕੋਰ ਅਸੀਂ ਮਾਲਾ ਦੇ ਰਹਿਣ ਵਾਲੇ ਭਾਜੀ ਸਾਡੇ ਘਰ ਚ ਚੋਰੀ ਹੋ ਗਈ ਅਸੀਂ ਮੈਂ ਗਈ ਸੀ ਮੁੰਡੇ ਦੀ ਦਵਾਈ ਲੈਣ ਰਹੀ ਸੀ ਮੈਂ ਪੇਕੇ ਰਹਿ ਪੇ ਤੇ ਇਸ ਵੇਲੇ ਰਾਤੀ ਚੋਰਾਂ ਨੇ ਕੁਝ ਛੱਡਿਆ ਨਹੀਂ ਸਾਡਾ ਸਾਰਾ ਕੁਝ ਹੀ ਲੈ ਗਏ ਜੋ ਸਾਡੀ ਛੱਲੀ ਪੂਣੀ ਸਾਰਾ ਕੁਝ ਹੀ ਚਲ ਗਿਆ ਸਾਡਾ ਕਿੰਨੀ ਕੀ ਰਕਮ ਸੀ ਦੱਸੋ ਭਾਜੀ ਸਾਡੇ 3 ਲੱਖ ਰੁਪਏ ਦੇ ਲਾਗੇ ਰਕਮ ਸੀ ਅਸੀਂ 2 ਕਮੇਟੀਆਂ ਚੁੱਕੀਆਂ ਸੀ ਤੇ ਸਾਡਾ ਗਹਿਣਾ ਸੀ ਸਾਰਾ ਉਹ ਵੀ ਲੈ ਗਏ ਪਾਜੀ ਸਾਡਾ ਇੱਕੋ ਹੀ ਸੈਟ ਸੀਗਾ ਤੇ ਦੋ ਮੁੰਦਰੀਆਂ ਸੀਗੀਆਂ ਪਾਜੀ ਦੋ ਚੂੜੀਆਂ ਬਣਾ ਕੇ ਦਿੱਤੀਆਂ ਸੀ ਇਹਨਾਂ ਨੇ ਤੇ ਤਿੰਨ ਮੁੰਦਰੀਆਂ ਸੀ ਸਾਡੀਆਂ ਤੇ ਲੈ ਗਏ ਦੋ ਚੈਨਾ ਸੀਗੀਆਂ ਬੱਚਿਆਂ ਦੀਆਂ ਹਾਂਜੀ ਪਾਜੀ ਸਾਡੇ ਇਸ ਤਰ੍ਹਾਂ ਪਤਾ ਲੱਗਾ ਕਿ ਮੈਂ ਗੱਦੇ ਗੱਦੇ ਵੇਚਨੇ ਸੀਗੇ ਮੇਰੇ ਬੈੱਡ ਦੇ ਵੱਡੇ ਸੀਗੇ ਤੇ ਮੈਂ ਗੱਦੇ ਵੇਚਨੇ ਸੀ ਤੇ ਮੈਂ ਆਪਣੇ ਬ੍ਰਦਰ ਨੂੰ ਕਿਹਾ ਸੀ ਕਿ ਮੇਰੇ ਗੱਦੇ ਵੇਚ ਵਕਾ ਦੇ ਉਹਦਾ ਦੋਸਤ ਸੀਗਾ ਕਹਿੰਦਾ ਮਮਤਾ ਦੀਦੀ ਮੇਰਾ ਦੋਸਤ ਹੈਗਾ ਉਹਨਾਂ ਨੇ ਲੈਣੇ ਮੈਂ ਹਿ ਚਕਾ ਦੇ ਉਹਨੇ ਮੇਰੇ ਕੋ ਚਾਬੀ ਲੈ ਕੇ ਆਇਆ ਮੈਂ ਪੇਕੇ ਸੀ ਤੇ ਮੇਰੇ ਕੋ ਚਾਬੀ ਲੈ ਕੇ ਆਯਾ ਸਾਡੇ ਲਾਗੇ ਹੀ ਕੰਮ ਕਰਦਾ ਉਹਦੀ ਦੁਕਾਨ ਆ ਕੱਪੜੇ ਦੀ ਤੇ ਉਹ ਲੈ ਕੇ ਆਇਆ ਚਾਬੀ ਤੇ ਉਹਨੇ ਚੁਕਵਾਉਣੇ ਸੀ ਤੇ ਜਦੋਂ ਆਇਆ ਵਾ ਘਰ ਚੁਕਾਉਣ ਵਾਸਤੇ ਗੱਦੇ ਤੇ ਉਹਨੇ ਵੇਖਿਆ ਸਾਰਾ ਉਥਲ ਪੁਥਲ ਹੋਇਆ ਪਿਆ ਸੀ ਤੇ ਉਹਨੇ ਮੈਨੂੰ ਫੋਨ ਕਰਕੇ ਦੱਸਿਆ ਮੇਰੇ ਘਰ ਵਾਲੇ ਨੇ ਪਹਿਲਾਂ ਫੋਨ ਕੀਤਾ ਕਿ ਜੀਜਾ ਜੀ ਤੁਹਾਡੇ ਘਰ ਚ ਬਹੁਤ ਘਰ ਖਰਾਬ ਹੋਇਆ ਪਿਆ ਫਿਰ ਉਹਨੇ ਮੈਨੂੰ ਕੀਤਾ ਫਿਰ ਇਹ ਵੀ ਆ ਗਏ ਫਿਰ ਮੈਂ ਵੀ ਆਈ ਮੈਂ ਆਪਣੀ ਮੰਮੀ ਨਾਲ ਆਈ ਆ ਤੇ ਫਟਾਫਟ ਹਿਸਾਬਾ ਮਾਟੋ ਕਰਕੇ ਸੀਦਾ ਲੱਗੋ ਫਟਾਫਟ ਆਈਆਂ ਵਾ ਤੇ ਆਣ ਕੇ ਵੇਖਿਆ ਤੇ ਸਾਰਾ ਘਰ ਦੇ ਵਿੱਚ ਕੁਛ ਵੀ ਨਹੀਂ ਸਾਡਾ ਰਿਹਾ ਜੋ ਪੈਸੇ ਹੀ ਸਾਰਾ ਗਹਿਣਾ ਗੋਨਾ ਸਭ ਕੁਝ ਲੈ ਗਏ। ਹਾਂਜੀ ਪੁਲਿਸ ਤੇ ਆਈ ਸੀ ਹਾਂਜੀ। ਅਸੀਂ ਭਾਜੀ ਇਹੀ ਮੰਨਕਾਰਦੇ ਕਿ ਜੋ ਸਾਡਾ ਗਿਆ ਸਾਨੂੰ ਉਹੀ ਮਿਲ ਜੇ ਹੋਰ ਕੁਛ ਨਹੀਂ ਚਾਹੀਦਾ। ਕੋਈ ਸ਼ੱਕ ਹੋ ਇੱਕ ਵਾਰ। ਭਾਜੀ ਸ਼ੱਕ ਤੇ ਚਲੋ ਕਿਸੇ ਤੇ ਨਹੀਂ ਹੈਗਾ ਇੰਨਾ ਖਾਸ ਚਲੋ ਆਪਾਂ ਵੀ ਇੱਥੇ ਸਾਲ ਹੋਇਆ ਸਾਨੂੰ ਇਸ ਮਕਾਨ 'ਚ ਰਹਿਣੇ ਆ ਅਸੀਂ ਨਾ ਕਦੀ ਕਿਸੇ ਬਾਹਰ ਗਏ ਨਾ ਘਟੀ ਅਸੀਂ ਆਪਣੇ ਅੰਦਰ ਹੀ ਰਹੀਦਾ ਵਾ। ਹਾਂਜੀ। ਮੇਰਾ ਨਾਮ ਗੁਜੀਤ ਸਿੰਘ ਹੈ ਮੈਂ ਵੀਪੀਐਮਰ ਆਰਮਤੀ ਤਰੋ ਡੀਐਸ ਇਨਕਲੇਵ ਸਰ ਐਕਚੁਅਲੀ ਮੈਂ ਮੇਰਾ ਬੇਟਾ ਨਹੀਂ ਠੀਕ ਹੈ ਕਸੀਮ ਮੈਂ ਕੱਲ ਦਵਾਈ ਲੈਣ ਗਿਆ ਸੀ ਤੇ ਅਸੀਂ ਮੇਰੀ ਮਿਸਿਸ ਕਹਿੰਦੇ ਚਲੋ ਡਾਕਟਰ ਨੇ ਕਿਹਾ ਸੀ ਕਿ ਇਹਨੂੰ 1 ਡੇ ਮਤਲਬ ਸਟੀਮ ਦੇਣੀ ਪਊਗੀ ਤੇ ਤੁਸੀਂ ਇੱਕ ਦਿਨ ਇੱਥੇ ਲਾ ਕੇ ਛੱਡ ਕੇ ਕਿਤੇ ਰਹਿ ਪੋ ਤੇ ਮੈਂ ਆਪਣੇ ਸਹੁਰੇ ਰਹਿ ਪਿਆ ਤੇ ਅੱਜ ਮੈਂ ਵਾਪਸ ਆਇਆ ਮੈਂ ਆਪਣੇ ਬ੍ਰਦਰ ਲੋਨ ਭੇਜਿਆ ਸੀ ਤੇ ਇੱਥੇ ਮੇਰੇ ਗੱਦੇ ਪਏ ਹੋਏ ਸੀ ਤੇ ਮੈਂ ਨੂੰ ਕਹਿਆ ਸੀ ਮੈਂ ਗੱਦੀ ਸੇਲ ਕਰਨੇ ਆ ਤੇ ਤੂੰ ਅੱਦਾ ਕਰ ਤੂੰ ਦੇਖ ਲੈ ਵੀ ਜਾ ਕੇ ਇੱਕ ਵਾਰੀ ਤੇ ਉਹ ਅਜੇ ਉਹਨੇ ਬੂਹਾ ਦਰਵਾਜ਼ਾ ਖੋਲ੍ਹਿਆ ਤੇ ਦੇਖਿਆ ਵੀ ਆਹ ਦਰਵਾਜ਼ਾ ਟੁੱਟਾ ਹੋਇਆ ਸੀ ਸਾਰਾ ਤੇ ਪਿੱਛੇ ਸਾਰਾ ਸਮਾਨ ਖਿਲਰਿਆ ਆਇਆ ਸੀ ਤੋਂ ਇਹਨੇ ਮੈਨੂੰ ਕਾਲ ਕੀਤਾ ਜੀਜਾ ਜੀ ਆਹ ਤੇ ਬਹੁਤ ਘਸੂੜੀ ਪੈ ਗਈ ਆਣ ਕੇ ਵੇਖੋ ਇੱਥੇ ਕੀ ਬਣਿਆ ਲੱਗਦਾ ਤੁਹਾਡੇ ਕੋਲੇ ਚੋਰੀ ਹੋ ਗਈ ਤੇ ਮੈਨੂੰ ਉਹਨੇ ਪਹਿਲਾਂ ਵੀਡੀਓ ਕਾਲ ਕਰਕੇ ਇੱਥੇ ਖਲੋ ਕੇ ਵੀਡੀਓ ਕਾਲ ਕਰਕੇ ਵਿਖਾਈ ਕਹਿੰਦਾ ਮੈਂ ਐਂਟਰ ਨਹੀਂ ਕਰਨਾ ਪਹਿਲਾਂ ਤੁਸੀਂ ਆਓ ਮੈਨੂੰ ਮੈਂ ਆਇਆ ਮੈਂ ਆਣ ਕੇ ਦੇਖਿਆ ਤੇ ਮੈਂ ਵੀਡੀਓ ਬਣਾਈ ਤੇ ਮੈਂ ਆਣ ਕੇ ਦੇਖਿਆ ਕਿ ਕੀ ਹਾਲਤ ਹੈ ਫਿਰ ਮੈਂ ਫਿਰ ਨਾਲ ਹੀ ਪੁਲਿਸ ਨੂੰ 112 ਤੇ ਕਾਲ ਕੀਤੀ ਤੇ ਮੈਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਤੇ ਤਕਰੀਬਨ 45 ਮਿੰਟ 1 ਆਵਰ ਤੱਕ ਉਹ ਆਏ 1 ਘੰਟੇ ਤੱਕ ਉਹ ਆਏ ਤੇ ਉਹਨਾਂ ਨੇ ਮਤਲਬ ਐਫ ਆਈ ਵੀਗਾਰਾ ਲਿਖੀ ਹੈ ਕਿੰਨਾ ਕ ਸਾਮਾਨ ਜਿਆਦਾ ਘਾਤ ਗਿਆ ਕੈਸ਼ ਕਿੰਨਾ ਹੈ ਬੋਟਲ ਦਾ ਕੈਸ਼ ਵੈਸੇ ਤੇ ਮੇਰੇ ਖੁਦ ਦੀ ਮਿਹਨਤ ਦੇ ਕੀਤੇ ਕਮਾਈ ਹੋਏ ਪੈਸੇ ਮੈਂ ਕਮੇਟੀਆਂ ਕਮੇਟੀਆਂ ਪਾਈਆਂ ਸੀ ਤੇ ਮੇਰਾ ਮਤਲਬ ਸਮਥਿੰਗ 1.5 ਤੋਂ 2 ਲੱਖ ਰੁਪਏ ਮੇਰਾ ਆਪਣਾ ਹੈਗਾ ਸੀ ਤੇ ਮਿਸਿਸ ਨੇ ਆਪਣੇ ਪੈਸੇ ਜਮਾ ਕੀਤੇ ਸੀ ਜੋ ਥੋੜੇ ਥੋੜੇ ਕਰਕੇ ਜਮਾ ਕੀਤੇ ਸੀ ਕਾਫੀ ਟਾਈਮ ਤੋਂ ਉਹਦੇ ਵੀ 67000 ਰੁਪਏ ਪੈਸੇ ਨਾਲ ਇੱਕ ਮੇਰੀ ਸੈਲਰੀ ਗਈ ਸੀ ਵੱਖਰੀ ਰੱਖੀ ਜਿਹੜਾ ਸੀ ਘਰ ਦਾ ਗੁਜ਼ਾਰਾ ਕਰਦੇ ਹਾਂ ਜਿੱਦਾਂ ਵਿੱਚੋਂ ਪੈਸੇ ਕੱਢ ਕੇ ਵਰਤਦੇ ਹਾਂ ਉਹ ਵੀ ਨਾਲ ਲੱਗੇ ਸੀ ਨਾਲ ਸੋਨਾ ਸੀ ਇੱਕ ਸੈੱਟ ਸੀ ਮੇਰੀ ਮਿਸੇਜ ਦਾ ਔਰ ਨਾਲ ਦੋ ਮੰਦਰੀਆਂ ਸੀ ਦੋ ਮੰਦਰ ਤਿੰਨ ਮੰਦਰੀਆਂ ਸੀ ਦੋ ਚੈਨਾ ਸੀ ਤੇ ਇੱਕ ਸੋਨੇ ਦਾ ਸੈੱਟ ਤੇ ਦੋ ਟੂੜੀਆਂ ਗਿਆ ਸੀ। ਇਹ ਤਰੀਕ ਦੇ ਉੱਧਾ ਵਾਕਿਆ ਸੀ ਇਕੱਲਾ ਹੈ ਸੀ ਸੀਸੀਟੀ ਵੀ ਸਰ ਜੋ ਸੀਸੀਟੀ ਦੇ ਵਿੱਚ ਦਿਖਾਇਆ ਗਿਆ ਵਾ ਜਿਸ ਤਰ੍ਹਾਂ ਭਾਜੀ ਉਹਨਾਂ ਦੇ ਸਾਹਮਣੇ ਉਹਨਾਂ ਦੇ ਸੀਸੀਟੀ ਸਰ ਉੱਤਰ ਦਾ ਬੰਦਾ ਦੇਖਿਆ ਕਿ ਉਹ ਸਿੰਗਲ ਪਰਸਨ ਹੈਗਾ ਸੀ ਜਿਹੜਾ ਉੱਤਰ ਦਾ ਹੀ ਮਤਲਬ ਇੱਥੇ ਦਰਵਾਜ਼ੇ ਥਾਣੇ ਉੱਤਰ ਕੇ ਤੇ ਚਲਾ ਗਿਆ ਹੈਗਾ ਤੇ ਘਰ ਦੇ ਕਿਸ ਤਰ੍ਹਾਂ ਬਿਲਕੁਲ ਘਰ ਦੇ ਤਾਂ ਬਹੁਤ ਜ਼ਿਆਦਾ ਬੁਰੀ ਹਾਲਤ ਸੀ ਤੁਸੀਂ ਅਜੇ ਵੀ ਦੇਖ ਹੀ ਰਹੇ ਹੋ ਤੁਸੀਂ ਅਜੇ ਵੀ ਦੇਖ ਹੀ ਰਹੇ ਹੋ ਕਿ ਤਕਰੀਬਨ ਕੀ ਹਾਲਤ ਹੈ ਸਾਰੀ ਬਹੁਤ ਜ਼ਿਆਦਾ ਬੁਰੀ ਹਾਲਤ ਹੈ ਕੀ ਮੈਂ ਤਸੱਲੀ ਕਰਕੇ ਤਸੱਲੀ ਆਰਾਮ ਨਾਲ ਉਹ ਬੜੇ ਤਸੱਲੀ ਨਾਲ ਜਿੱਦਾਂ ਉਹਨੂੰ ਕਿਸੇ ਦਾ ਖੌਫ ਨਹੀਂ ਹੁੰਦਾ ਕੋਈ ਡਰ ਨਹੀਂ ਹੁੰਦਾ ਉਸ ਤਰੀਕੇ ਨਾਲ ਆਰਾਮ ਲਹਟੋਰੀ ਜਿੱਦਾਂ ਕਿ ਆਪਣੇ ਘਰ ਵਾਂਗੂ ਜਿੱਦਾਂ ਚੋਰੀ ਕਰਕੇ ਜਾਂਦਾ ਉਹ ਇਸ ਤਰ੍ਹਾਂ ਕਰਕੇ ਗਿਆ ਹੈ ਮੈਂ ਤਾਂ ਬਹੁਤ ਵੈਸੇ ਇਨਸਾਫ ਦੀ ਮੰਗ ਕਰਦਾ ਕਿ ਮੇਰਾ ਸਿਰਫ ਮਿਹਨਤ ਦੇ ਪੈਸੇ ਤੇ ਜੋ ਮੇਰਾ ਮਿਹਨਤ ਦਾ ਸਮਾਨ ਆ ਬਸ ਉਹ ਕੋਈ ਮੈਨੂੰ ਮਿਲ ਜੇ ਇਹ ਦਰਸ਼ਨ ਸਿੰਘ ਐਵੈਨਿਊ 'ਮੋਂ ਇੱਥੇ ਗੁਰਜੀਤ ਸਿੰਘ ਦਾ ਘਰ ਹੈ ਉਹਦੇ ਘਰ ਤੇ ਨਾ ਚੋਰੀ ਹੋਈ ਹੈ ਪਤਾ ਲੱਗਾ ਸਾਨੂੰ ਮੌਕੇ ਤੇ ਆਏ ਦੇਖਣੇ ਆ ਹਰ ਕਾਰਵਾਈ ਉਹਦੇ ਮੁਤਾਬਕ ਕਾਰਵਾਈ ਜੋ ਵੀ ਹੋਊਗੀ ਉਹ ਕਰਾਂਗੇ ਪਤਾ ਲੱਗਾ ਕਿ ਉਹਨੂੰ ਦਾ ਟਾਈਮ ਤੋਂ ਨਹੀਂ ਆਈ ਸੀ ਨਹੀਂ ਹਾਲੇ ਕੋਈ ਪਤਾ ਨਹੀਂ ਲੱਗਾ ਜਦੋਂ ਪਤਾ ਲੱਗੂਗਾ ਉਹਦੇ ਮੁਤਾਬਕ ਕਾਰਵਾਈ ਕਰਦਾ ਸੀ ਸੀਸੀਟੀਵੀ ਸਾਹਮਣੇ ਨਹੀਂ ਧੁੰਦ ਬਹੁਤ ਹੈ ਸੀਸੀਟੀਵੀ ਚ ਕੈਮਰੇ ਚ ਪਤਾ ਨਹੀਂ ਲੱਗ ਰਿਹਾ ਹੁਣ ਪਰਚਾ ਹੀ ਦਰਜ ਕਰਾਂਗੇ ਪਹਿਲਾਂ ਆਲਰੀਡੀ ਕਮਰੇ ਚੈੱਕ ਕਰਕੇ ਕਰਾਂਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜਿਹੜੀ ਹੋਊਗੀ